ਬਾਈ ਆਪਣੇ ਆ ਰੇਟਾ ਪਾ ਲਿਆ ਪੱਕੀ ਰੇਟਾਂ ਲਿਆ। ਉਹ ਆਵਾਜ਼ ਸੁਣ ਲਓ ਬਾਕੀ ਬਾਈ ਤੁਸੀਂ ਇੱਧਰ ਤੇ।
ਇਹ ਆ ਜਾਵੇ ਤੇਰੀ ਬੰਦ।
ਲਓ ਜੀ ਬਾਈ, ਇੱਧਰ ਭੂਰੀ ਬਾਈ ਦੀ ਪਨੀਰੀ ਕੋ ਪਹੁੰਚੇ। ਇਹਨੇ ਤਾਂ ਐ ਰੱਖੀ ਵੀ ਜੀ, ਕਹਣਾ ਪਤਾ ਹੀ ਨਹੀਂ ਹੈਗਾ ਸਿਸਟਮ।
ਲੈ ਦੇਖ, ਇੱਥੇ ਹੀ ਪਾਣੀ ਪਾਉਣਾ ਧੁੱਪਾਂ 'ਚ, ਇੱਥੇ ਹੀ ਨਹੀਂ ਰਹਿਣਾ।
ਹਾਂ ਹਾਂ,
ਇਹ ਲੈ ਹੁਣ ਤੂੰ ਦੇਖ, ਇਹ ਲੈ ਕੁੱਟੇ ਹੀ ਸਾਰੇ, ਦੇਖ ਸਾਰੇ ਚੱਲ ਪਏ।
ਵਾਓ, ਚੱਲ ਪਿਆ ਪੂਰੀ ਤੇਰੇ ਦਾ। ਹਾਂ ਪੂਰੀ ਕਿਆ ਦੇਖਦਾ?
ਕਹਿੰਦਾ ਪਨੀਰ ਦਾ ਵੀ ਹਾਲ ਬਹੁਤ ਮਾੜਾ ਕਰਿਆ ਤਾ।
ਹਾਂ
ਕਦੇ ਉਹਨੂੰ ਦਰੀ 'ਚ ਲੁਕਾਉਂਦੇ ਆ, ਕਦੇ ਉਹਨੂੰ ਵਿਛਾਉਣੇ 'ਚ ਲੁਕਾਉਂਦੇ ਆ।
ਹਾਂ,
ਆ ਹੁਣ ਵਿਛਾਉਣਾ ਦੇ ਦੋ ਕਹਿੰਦੇ ਨੇ।
ਜਗ੍ਹਾ ਕਿੰਨੇ ਕ ਬਦਲਦੀ ਆ।
ਮੁੜਦੇ ਮੜਾ ਕਦੇ ਜਾਂ ਉੱਧਰ ਲਾ, ਕਦੇ ਇੱਧਰ ਲਾ।
ਤੇਰੀ ਗੱਲ ਸੁਣ, ਦੇਖ ਇੱਧਰ, ਕੱਲ ਉਹ ਉੱਥੇ ਦੀ ਸ਼ਾਮ ਨੂੰ ਉਹ ਫਰਸ ਵਜੇ ਚਲੇਗੀ, ਸਵੇਰੇ ਇੱਥੇ ਆ ਗਈ ਜਾਂ ਹੁਣ ਇੱਧਰ ਆ ਗਈ।
ਵੀ ਤਾਂ ਹੀ ਤੈਨੂੰ ਦੱਸਿਆ ਲੈ ਹੁਣ ਵੀ ਬਾਈ ਆ ਵਿਛਾਉਣੇ ਨਾਲ ਲੁਕਾਉਣ ਲੱਗੇ। ਲੈ ਸੀਨ ਤਾਂ ਦੇਖੋ ਕਿੰਨੇ ਕਰਦੇ ਆ ਇਹ।
ਹਾਂ ਆ ਬਾਈ ਲਾਸਟ ਸੀਨ ਆ, ਹੁਣ ਕੱਲ ਨੂੰ ਪਤਾ ਲੱਗ ਜੂਗਾ। ਬਾਈ ਆਪਣੇ ਆ ਰੇਟਾ ਪਾ ਲਿਆ ਪੱਕੀ ਰੇਟਾਂ ਲਿਆ। ਤੇ ਇੱਧਰ ਦੂਆ ਘੋੜਾ ਆਪਣੇ ਕੋਲ। ਉਹ ਰੋਟੀ ਕਿਆ ਹੋ ਗਿਆ? ਮਿੱਟੀ ਉੜਦੀ ਹੈ, ਮਿੱਟੀ ਬਹੁਤ ਉੜਦੀ ਹੈ ਬਾਈ। ਇੱਧਰ ਆ ਜਾ। ਉਹ ਕਿੰਨੀ ਕੁ ਮਿੱਟੀ ਹੈ ਭਾਈ? ਜੇ ਬਹੁਤ ਮਿੱਟੀ ਆ, ਬੁੱਲੇ ਆਉਂਦੇ ਆ। ਥੋੜੀ ਜਾਨ ਹੈਗੀ ਆ। ਉਹ ਹੌਲੀ ਮੈਨੂੰ ਨਾ ਮਾਰ, ਜੇ ਤੈਨੂੰ ਸਾਈਡ ਦੇਤੀ। ਥੋੜੀ ਜਾਨ ਹੈਗੀ ਟਰੈਕਟਰ 'ਚ ਹੈਗੀ, ਦੋ ਹਵਾ ਜਾਨ ਹੈਗੀ ਆ ਭਾਈ। ਭਾਈ ਹੈ ਦੋਹੇ ਝੋਟੇ ਆ, ਮਹਿੰਦਰ ਸਰਪੰਚ ਮਾਡਲ ਆ ਬਾਈ ਦੋਹੇ MKM। ਮਿੱਟੀ ਤਾਂ ਹੈਗੀ ਉਹ ਆ। ਆ ਦੇਖ ਲਓ ਬਾਈ ਭੁੱਬਲ। ਲੈ ਉਹ ਰੋਟੀ ਤਾਰ ਮੇਰੇ ਚੱਕੇ ਜਨਾ ਤੇਰੀ ਪਾਵਰ ਬੈਂਕ ਵਾਲੀ ਕਰਤਾ ਦਾ ਕੰਮ ਉਹੀ ਦੇ ਲੈ, ਹੋ ਗਿਆ ਨਾ।
ਤੋੜਦਾ ਨਹੀਂ, ਕੁੱਟੂਗਾ ਬਹੁਤ। ਆ ਦੇਖੋ ਭੁੱਬਲ ਬਾਈ, ਤੰਗ ਕਰ ਲਏ ਇਹਨੇ। ਜਦ ਤੱਕ ਦੜੂਕੇਦਾਰ ਮੀਂਹ ਨਹੀਂ ਪੈਂਦਾ ਬਾਈ, ਇਹ ਨਹੀਂ ਲੋਟ ਆਉਂਦੀ। ਦੇਖੋ ਬਾਈ ਭੁੱਬਲ ਕਿਹੜੇ ਹਿਸਾਬ ਨਾਲ ਆ। ਕਿਆ ਕਰੂਗਾ ਬੰਦਾ। ਰੋਟੀ ਚੱਲ ਪਿਆ ਕੰਮ ਓਏ। ਲਓ ਜੀ ਬਾਈ, ਰਾਤ ਦਾ ਟਾਈਮ ਹੈ, ਹਨੇਰੀ ਆ ਗਈ। ਰੋਟੀ ਇੱਧਰ ਦੇਖਣਾ ਨਹੀਂ ਹੈਗਾ, ਕੋਲੇ ਖੜਾ। ਹਾਂ, ਤੂਫਾਨ ਆ ਗਿਆ, ਤੂਫਾਨ ਆਇਆ ਪਿਆ ਬਾਈ।
ਬਹੁਤ ਹਨੇਰੀ ਚੱਲਦੀ ਆ ਬਾਈ, ਬਹੁਤ ਜ਼ਿਆਦਾ।
ਕਿਹੜੇ ਹਿਸਾਬ ਨਾਲ ਦੇਖੋ, ਕਿਹੜੇ ਹਿਸਾਬ ਨਾਲ ਬਿਜਲੀ ਲਸਕਦੀ, ਡਰ ਲੱਗਦਾ। ਮੀਂਹ ਆਉਣ ਤੇ ਪਹਿਲਾਂ ਹਨੇਰੀ ਆਈ। ਲਾਈਟ ਲਾਈਟ ਲਾਈਟ
ਹਾਂ, ਐ ਲੂਟ ਦਾ ਆਇਓ ਤੌਲਾ ਬੜਾ ਵੀਰੇ
ਲਾਈਟ ਤੇ ਆਉਣੀ ਆ। ਦੇਖੋ ਬਾਈ ਕਿਹੜੇ ਹਿਸਾਬ ਨਾਲ ਜਿਹੜਾ ਹਨੇਰਾ ਹੋ ਰਿਹਾ ਤੇ ਭੈਣੀ ਕੰਨੀ ਤੇ ਦੜਾ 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 ਭਾਈ ਆਉਂਦਾ। ਹੁਣ ਵਾਲੀ ਲਾਈਟ ਹੋ ਜਾਂਦੀ। ਹੁਣ ਤਾਂ ਜਿਹਦੇ ਘਰ ਇਨਵੇਟਰ ਉਹਨਾਂ ਨੂੰ ਮਾੜਾ ਮੋਟਾ ਏ। ਜਸ਼ਨ ਨੇ ਵੀ ਕੋਠੇ ਤੇ ਚੜਾ ਤੇ ਬਾਈ, ਦੇਖੋ ਹੁੰਦੇ ਕੋਠੇ ਤੇ ਚੜਾ। ਬਾਈ ਕਾਦੀ ਨੇਰੀ ਆਈ ਆ। ਰੋਟੀ ਤੂੰ ਕਿਆ ਕਹਿੰਦਾ?
ਹੁਣ ਤੇ ਇਨਵਰਟਰ ਰੱਖੇ ਵੇ ਉਹਨਾਂ ਦੇ, ਜਿਨ੍ਹਾਂ ਦੇ ਦੋ ਦੋ ਪੱਖੇ ਲਾਏ ਵੇ ਆ, ਉਹਨਾਂ ਦੇ ਵੀ ਡਾਊਨ ਹੋ ਜਾਣੇ।
ਉਹਨਾਂ ਦੀ ਬਸ ਹੋ ਜਾਣੀ ਅੱਜ ਤਾਂ।
ਬਸ ਹੋ ਗਈ।
ਵੀ ਬਾਈ ਆਹ ਹਵਾ ਦੇਖ ਲਓ ਕਿਹੜੇ ਹਿਸਾਬ ਨਾਲ ਚੱਲਦੀ ਹੈ। ਹਾਂ ਜਸ਼ਨ, ਦੇਖ ਕੇ ਚਲਾ, ਇਨਵੇਟਰ ਡਾਊਨ ਨਾ ਹੋ ਜਾਵੇ, ਠੀਕ ਹੈ। ਇੱਧਰ ਤੇ ਬਹੁਤ ਝਾਂਜਾ ਚੱਲਦਾ ਹੈ,
ਬਹੁਤ ਜ਼ਿਆਦਾ। ਮੀਂਹ ਆ ਜਾਵੇ ਹੁਣ ਤਾਂ,
ਉਹ ਆਵਾਜ਼ ਸੁਣ ਲਓ ਬਾਕੀ ਬਾਈ ਤੁਸੀਂ ਇੱਧਰ ਤੇ।
ਹਨੇਰੀ ਬੰਦ ਹੋ ਜਾਵੇ ਬਸ, ਮੀਂਹ ਜਿਹੜਾ ਪੈਣਾ, ਮੀਂਹ ਪੈ ਜਾਵੇ ਜਿਹੜਾ ਪੈਣਾ ਵਾ।
ਮੀਂਹ ਪੈਣਾ ਪੈ ਜਾਵੇ, ਹਨੇਰੀ ਬੰਦ ਹੋ ਜਾਵੇ। ਬਾਈ ਆਟਾ ਪਿਹਾ ਕੇ ਲਿਆਏ, ਝਾਕਣਾ ਭਰ ਕੇ ਸਾਡੇ ਤਾਂ ਬੁਰੇ ਹਾਲ ਹੋ ਗਏ। ਲੋ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਤੇ ਪਨੀਰੀ ਭਰਨ। ਪੂਰਾ ਪੂਰਾ ਟਾਈਮ ਹੀ ਲਾਈਟ ਆਈ ਆ ਬਾਈ। ਇੱਕ ਵਾਰ ਵਿੱਚ ਨੂੰ ਭੱਜ ਗਈ ਤੀ, 2 ਮਿੰਟ ਫੇਰ ਦੇਗੀ। ਦੋਹੇ ਪਨੀਰੀਆਂ ਭਰ ਗਈਆਂ, ਰਾਜੂ ਬਾਈ ਵਾਲੀ ਵੀ ਭਰ ਗਈ, ਆਪਣੀ ਵੀ ਭਰ ਗਈ। ਇੱਕ ਵਾਰ ਤਾਂ ਬਾਈ ਪਹਿਲਾਂ ਅੱਧੀ ਭਰੀ ਤੀ, ਲਾਈਟ ਭੱਜ ਗਈ ਤੀ, ਫੇਰ ਟੈਨਸ਼ਨ ਖੜੀ ਹੋ ਗਈ ਤੀ ਵੀ ਪੂਰੀ ਕਿਵੇਂ ਭਰੂਗੀ। ਪਰ ਟਾਈਮ ਦੇ ਗਈ ਬਾਈ, 5 ਮਿੰਟ ਦੁਬਾਰਾ ਫੇਰ ਆ ਗਈ, ਫੇਰ ਭੱਜ ਗਈ। ਪੂਰਾ ਪੂਰਾ ਟਾਈਮ ਹੀ ਦੇ ਕੇ ਗਈ ਬਾਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਨੇਰੀ ਚੱਲੀ ਪਈ, ਉਹਦੇ ਕਰਕੇ ਲਾਈਟ ਖਰਾਬ ਹੈ। ਪਰ ਤੇੜਾ ਪਾਟ ਗਏ ਨੇ ਪਨੀਰੀ 'ਚ ਬਾਈ, 2 ਦਿਨ ਹੋ ਗਏ ਲਾਈਟ ਆਈ ਨਹੀਂ ਤੀ ਹੈਗੀ। ਤੇ ਹੁਣ ਪਾਣੀ ਲੱਗ ਗਿਆ, ਹੁਣ ਬਾਈ ਵਧੀਆ ਸੈੱਟ ਹੋ ਜਾਊਗੀ। 3 ਕੁ ਵਜੇ ਦੇ ਕਰੀਬ ਪਾਣੀ ਲਾਇਆ, ਦੇਖੋ ਉਹ ਵੀ ਭਰ ਹੋ ਗਈ ਰਾਜੂ ਬਾਈ ਵਾਲੀ, ਆਪਣੇ ਵਾਲੀ ਭਰ ਹੋ ਗਈ, ਵਿੱਕੀ ਬਾਈ ਵਾਲੀ ਰਹਿ ਗਈ ਬਾਈ, ਲਾਈਟ ਭੱਜ ਗਈ। ਹੁਣ ਜੇ ਉਹ ਹੁੰਦੀ ਉਹ ਵੀ ਭਰ ਦੇਣੀ ਤੀ, ਦੋ ਭਰ ਗਈਆਂ, ਨਹੀਂ ਤਾਂ ਫਿਰ ਜਨਰੇਟਰ ਲਾਉਣਾ ਪੈਣਾ ਤਾਂ ਬਾਈ।
ਲੋ ਜੀ ਬਾਈ, ਮੋਟਰ ਪਰ ਪੰਮੂ ਵੀ ਆਇਆ ਪਿਆ। ਹਾਂਜੀ, ਬੁਲਾਓ ਸਤਿ ਸ੍ਰੀ ਨਾਲੇ ਪੰਮੂ ਨੂੰ ਤਾਂ ਬਾਈ ਠੰਡੇ ਪਾਣੀ ਕੇ ਨਲਾ ਵੀ ਦਿੱਤਾ, ਇਹ ਤਾਂ ਰੋਜ਼ ਹੀ ਨਹਾ ਵੀ ਲੈਂਦਾ ਏ।
ਸਤਿ ਸ਼੍ਰੀ ਅਕਾਲ। ਹਾਂ।
ਮੈਂ ਉਧਰ ਪਨੀਰੀ ਕੰਨੀ ਗਿਆ ਵਾ ਤਾਂ ਪੰਮੂ ਨੂੰ ਬਾਈ ਛੋਟੇ ਚੱਠੇ ਦੇ ਵਿੱਚ ਵਾੜਿਆ ਵਾ ਤਾਂ ਨਹਾ ਲੂਗਾ, ਪਰ ਇਹ ਰਾਟ ਬਾਬੇ ਕਹਿੰਦਾ ਮੈਨੂੰ ਡਰ ਲੱਗਦਾ ਏ। ਡਰ ਲੱਗਦਾ ਤਾਂ ਕਿੰਨਾ ਕੁ ਪਾਣੀ ਦਾ ਡਰਦਾ ਮੁੰਡਾ, ਪਰ ਨਲਾਤਾ, ਠੰਡਾ ਕਰਤਾ, ਪਨੀਰੀ ਵੀ ਭਰ ਗਏ।
ਬਹੁਤ।
ਇੱਕ ਵਾਰ ਬਾਈ ਉਹ ਸਾਹਮਣੇ malkit bai ਵਾਲੀ ਮੋਟਰ 'ਤੇ ਬੱਲਬ ਬਲਦਾ ਏ, ਬੱਲਬ ਨੂੰ ਦੇਖ ਕੇ ਆਪਾਂ ਘਰ ਨੂੰ ਚਲੇ ਗਏ ਤੇ ਸਾਹਮਣੇ ਵਾਲੇ ਨੂੰ ਵੀ ਲਾਈਟ ਭੱਜ ਗਈ, ਪਰ ਮੋਟਰ ਪਾ ਕੇ ਆਪਣਾ ਕੰਮ ਬਣ ਗਿਆ, ਪਨੀਰੀ ਭਰ ਗਈ। ਬਣ ਗਿਆ ਕੰਮ, ਨਹਾ ਲਿਆ, ਚੱਲੀਏ?
ਹਾਂ।
ਚਲੋ ਫਿਰ ਪਾ ਚੱਪਲਾਂ ਚੱਲੀਏ। ਲੋ ਜੀ, ਸਾਡਾ ਬਣ ਗਿਆ ਕੰਮ, ਪਨੀਰੀ ਭਰ ਗਈ ਤੇ ਨਹਾ ਵੀ ਲਿਆ ਪੰਮੂ। ਚੱਲਦੇ ਆ ਹੁਣ ਘਰ ਨੂੰ ਬਾਈ, ਚਾਹ ਦਾ ਟਾਈਮ ਹੋ ਗਿਆ 3 ਵਜੇ ਦਾ, ਚਾਹ ਚੂਹ ਪੀ ਕੇ ਆਉਂਦੇ ਆ। ਕਿਆ ਪੀਣੀ?
ਚਾਹ।
ਪੀਣੀ ਚਾਹ? ਕਿੰਨੀ ਵਾਰ?
ਬਹੁਤ।
ਬਹੁਤ ਪੀਣੀ ਹੈ। ਗਲਾਸ ਚਾਹ ਦਾ ਪੰਮੂ ਪੀਣਾ, ਪੰਮੂ ਕਹਿੰਦਾ ਬਾਈ ਹੁਣ। ਬਾਕੀ ਬਾਈ ਰੋਪੜ ਨੂੰ ਵੀ ਗਏ ਤੇ ਬਹੁਤ ਛਬੀਲਾਂ ਲੱਗੀਆਂ ਪਈਆਂ ਅੱਜ। ਮੈਂ ਕਹਿੰਦਾ ਵੀ 6-7 ਛਬੀਲਾਂ ਦੀਆਂ ਬਾਈ, ਬਹੁਤ ਧੰਨਵਾਦ ਆ ਵੀਰਾਂ ਦਾ ਵੀ ਬਾਈ ਜਿਹੜੇ ਛਬੀਲ ਲਾਉਂਦੇ ਆ। ਹਾਂ ਪੰਮੂ, ਚੱਲੀਏ ਘਰ ਨੂੰ? ਚਲੋ ਫਿਰ ਚੱਲੀਏ। ਲਓ ਜੀ ਬਾਈ, ਗਰਮੀ ਜ਼ਿਆਦਾ ਹੋਣ ਕਰਕੇ ਟੈਂਕੀ ਵਾਲਾ ਪਾਣੀ ਹੋ ਜਾਂਦਾ ਗਰਮ, ਤੇ ਮੈਂ ਭੂਰੀ ਬਾਈ ਦੁਪਹਿਰ ਨੂੰ ਜਾ ਕੇ ਇੱਕ ਸੌਦਾ ਮਾਰਿਆ ਏ। ਹਾਂਜੀ ਬਾਈ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੱਸੋ ਕਾਹਦਾ ਸੌਦਾ ਮਾਰ ਕੇ ਆਏ?
ਢੋਲ ਦਾ।
ਤੇ ਬਾਈ ਆਹ ਢੋਲ ਲਿਆਂਦਾ 200 ਲੀਟਰ ਵਾਲਾ, ਇਹਨੂੰ ਹੁਣ ਦੇਖਦੇ ਆ ਸੈਂਟਰ ਮਾ ਤੇ ਵੱਢ ਕੇ ਬਾਈ, ਜਾਂ ਤਾਂ ਉਰੇ ਕਬਜੇ ਤੋਂ ਲਾ ਕੇ ਐਂ ਖੁੱਲ੍ਹਦਾ ਕਰ ਲੂੰਗੇ, ਜਾਂ ਇੰਨਾ ਏਰੀਆ ਵੱਢ ਕੇ ਸਿੱਟ ਦੂੰਗੇ। ਬਾਕੀ ਜਿਹੜਾ ਦੂਜਾ ਢੋਲ ਤਾਂ ਬਾਈ ਉਹ ਥੋੜ੍ਹਾ ਜਿਹਾ ਛੋਟਾ ਮਿਲਦਾ ਤਾਂ ਆਮ ਢੋਲ, ਉਹ ਮਿਲਦਾ ਵੀ 1300-1400 ਦਾ ਤਾਂ। ਫਿਰ ਇਹ ਕੂਲੈਂਟ ਵਾਲਾ ਜਿਹੜਾ ਆਪਣਾ ਗੱਡੀਆਂ 'ਚ ਪੈਂਦਾ, ਗੱਡੀਆਂ ਮੋਟਰ ਜਿਹੜੀਆਂ ਛੋਟੀਆਂ ਗੱਡੀਆਂ ਹੋ ਗਈਆਂ ਜਾਂ ਬੜੀਆਂ ਗੱਡੀਆਂ ਟਰੈਕਟਰਾਂ 'ਮ ਪੈਂਦਾ ਕੂਲੈਂਟ, ਉਹਦੇ ਨਾਲ ਢੋਲ ਮਿਲ ਗਿਆ, ਨਾਲੇ ਸਾਫ਼ ਹੁੰਦਾ ਬਾਈ। ਇਹ ਆਪਾਂ ਨੂੰ 800 ਦੇ ਵਿੱਚ ਮਿਲ ਗਿਆ ਤਾਂ ਫਿਕਸ ਰੇਟ ਉਹਨਾਂ ਦਾ 800 ਦਾ ਦੇ ਦਿੱਤਾ ਉਹਨਾਂ ਨੇ। ਕੂਲੈਂਟ ਵਾਲਾ ਕਹਿੰਦੇ ਤੇ ਕਹਿੰਦੇ ਇੱਕ ਵਾਰ ਧੋ ਕੇ ਸਾਫ਼ ਹੋਣਾ ਜਾਂ ਮਗਲੈਲ ਵਾਲਾ ਦੇਖੋ ਬਾਈ। ਬਾਕੀ ਹੁਣ ਇਹ ਉੱਥੇ ਭਰ ਕੇ ਰੱਖ ਲੇਗਾ ਨਾ, ਫਿਰ ਦਿਨ ਦਿਨ ਪਾਣੀ ਰਹੇ ਕਰੂੰਗਾ ਠੰਡਾ, ਚਾਹੇ ਨਹਾਓ, ਚਾਹੇ ਗੱਡੀ ਧੋ, ਚਾਹੇ ਮੋਟਰਸਾਈਕਲ ਧੋ, ਚਾਹੇ ਕੱਪੜੇ ਧੋ, ਠੀਕ ਹੈ, ਚਾਹੇ ਵਿੱਚ ਵੜ ਕੇ ਭੰਗੜਾ ਪਾਓ, ਠੀਕ ਹੈ। ਦੰਦ ਕਾਹਦੇ ਕੱਢਦੀ ਹੈ ਭੰਗੜਾ ਪਾਈ, ਚੱਕ ਕੇ ਦੇਖੀ ਤਾਂ ਕਿੰਨਾ ਕੁ ਭਾਰਾ, ਹੌਲਾ ਹੀ ਹੈ, ਹੌਲੀ ਹੈ। ਬਾਕੀ ਲਾਉਂਦੇ ਇਹਦਾ ਪ੍ਰੋਜੈਕਟ, ਦੇਖਦੇ ਕਾਹਦੇ ਕੇ ਵੱਢ ਹੋਊਗਾ, ਗ੍ਰਾਈਂਡਰ ਕੇ ਵੱਢ ਹੁੰਦਾ ਜਾਂ ਆਰੀ ਵਾਲੇ ਬਲੇਡ ਕੇ, ਤੁਹਾਨੂੰ ਵੀ ਦੱਸੂਗੇ ਫਿਰ ਕਿਵੇਂ ਪ੍ਰੋਜੈਕਟ ਲੋਟ ਆਉਂਦਾ। ਜੈਸੇ ਨੱਕ ਦੇ ਨੂੰ ਸਾਈਡ ਨੂੰ ਚੱਕ ਕੇ।
ਬਾਕੀ ਬਾਈ ਇੱਧਰ ਪਨੀਰੀ ਬੀਜੀ ਵੀ ਹੈ, ਇੱਕ ਰਾਤ ਲੰਘ ਲਈ ਇਹਦੇ ਪਰ ਸਾਰੀ, ਤੇ ਅੱਜ ਦਿਨ ਵੀ ਲੰਘ ਲਿਆ। ਕੱਲ ਸ਼ਾਮ ਜਿਹੜੀ ਕਰੀ ਵੀ ਹੈ ਪ੍ਰੋਜੈਕਟ ਦੱਬੀ ਵੀ ਆ। ਬਾਕੀ ਸ਼ਾਮ ਨੂੰ ਖੋਲ ਕੇ ਦੇਖੂਗੇ ਵੀ ਕਿਆ ਬਣਿਆ ਦਾ ਸਿਸਟਮ ਕਿੱਦਾਂ ਹੈ। ਪਾਣੀ ਛਿੜਕੀ ਜਾਂਦੇ ਇਹਦੇ ਪਰ। ਇਹਨੂੰ ਖੋਲਦੇ ਕੁੰਡਾ, ਫਿਰ ਚੱਲੀਏ ਬਾਹਰ ਘੁੰਮਣ। ਲਓ ਜੀ ਬਾਈ, ਦੁਬਾਰਾ ਤੋਂ ਲਾਈਟ ਫੇਰ ਆ ਗਈ। 5 ਵਜੇ ਦੇ ਕਰੀਬ ਇੱਕ ਵਾਰ ਫੇਰ ਪਨੀਰੀ ਭਰਤੀ। ਉਹ ਸਾਹਮਣੇ ਨੱਕਾ ਟੁੱਟ ਗਿਆ ਤਾਂ ਪਾਣੀ ਸਾਰਾ ਨਿਕਲ ਗਿਆ ਤਾਂ ਬਾਈ ਪਨੀਰੀ ਦਾ, ਤਕਰੀਬਨ ਖਾਲੀ ਹੋ ਗਈ ਤੀ। ਹੁਣ ਫੇਰ ਬਾਹਰ ਹੋ ਗਈ, ਨਾਲੇ ਟਾਈਮ ਠੰਡਾ ਜਿਹਾ ਹੋ ਗਿਆ, ਲਾਈਟ ਫੇਰ ਪੂਰੀ ਆਉਣ ਲੱਗੀ ਬਾਈ। ਲਓ ਜੀ ਬਾਈ, ਪੂਰੀ ਮਾਰ ਕੇ ਆਇਆ ਆਪਣੇ ਖੇਤਾਂ ਕਨੀ ਕਿਹੜਾ। ਹਾਂ ਪੂਰੀ ਹਲੇ ਤੂੰ ਹੀ ਨਿਕਲੀ ਨਹੀਂ ਯਾਰ ਮੇਰੀ ਪਨੀਰੀ ਦੀ, ਮੈਂ ਹੁਣ ਦੇਖੀ ਹੈ।
ਔਖਾ ਹੀ ਸਾਡੇ ਮੇਰੇ ਤਾਂ ਨਿਕਲੇ ਹੀ।
ਹਾਂ ਕਿੰਨੀ ਕੁ?
ਚੱਲ ਤੈਨੂੰ ਦਿਖਾਵਾਂ। ਇੰਨੇ ਇੰਨੇ ਨਿਕਲੇ ਹੀ।
ਸਾਰੀ ਨੂੰ?
ਹਾਂ।
ਝੂਠ ਨਾ ਬੋਲ।
ਮੈਂ ਝੂਠ ਨਹੀਂ ਬੋਲਦਾ।
ਧੁੱਪਾਂ ਜਾ
ਉਹ ਧੁੱਪਾਂ 'ਚ ਬਈ ਕੜਾਕੇ ਦੀ 'ਚ।
ਯਾਰ, ਮੇਰੇ ਕਾਹਦੇ ਨਿਕਲ ਗਈ?
ਮੰਨੂਗਾ ਪਤਾ ਤੁਸੀਂ ਆਗਾ ਉਹਨੂੰ ਅੰਮ ਮਰੇ ਬੰਦੇ ਹੋਣਾ ਚੱਕ ਕੇ ਦਰੀ ਨੂੰ ਉੱਧਰ ਨੂੰ ਕਦੇ ਉੱਧਰ ਨੂੰ, ਜਦ ਨੂੰ ਕਹੋ ਧੁੱਪਾਂ 'ਚ ਪਈ ਰਹਿਣ ਦੇ ਇੱਕ ਜਗ੍ਹਾ, ਉਹਨੂੰ ਛੇੜਨਾ।
ਉਹ ਮੀਂਹ ਕਰਕੇ ਸਾਈਡ 'ਤੇ ਕਰੀ ਦੀ।
ਲੈ ਮੀਂਹ ਇੰਨੀ ਕਿੰਨੀ ਕਹਿਣ ਵਾਲੀ ਕੀਤੀ ਖਾਲੀ ਮੀਂਹ ਦਾ ਸਾਲਾ ਪਿਆ ਹੈ ਪਾਣੀ ਚ ਮੈਂ ਸਾਂਝ ਸਵੇਰ ਛਿੜਕਦਾ
ਨਹੀਂ ਤਾਂ ਪਾਣੀ ਕਿੰਨੇ ਟਾਈਮ ਪਰ ਛਿੜਕਦਾ? ਪਾਣੀ ਮੈਂ ਪਾਣੀ ਜ਼ਿਆਦਾ ਛਿੜਕਦਾ, ਪਤਾ ਨਹੀਂ ਉਹਦਾ ਚੱਕਰ ਹੈ।
ਯਾਰ। ਇੱਕ ਤਾਂ ਲੁਕੋਈ ਵੀ ਬਹੁਤ, ਉਹਦੇ ਨਾਲ ਸਾਹ ਤਾਂ ਨਿਕਲ ਵੀ ਲੈਂਦੇ।
ਹਾਂ
ਬਾਅਦ ਜਾ ਕੇ ਤੇ ਦੇਖ ਕੇ ਐ ਨਿਕਲੇ ਹੋ ਤੂੰ, ਮੈਂ ਚੱਕ ਕੇ ਦੇਖੇ, ਮੈਂ ਸਵੇਰੇ ਬੀਜਣੀ ਆ।
ਨਹੀਂ ਸਾਰੇ ਦਾਣਿਆਂ ਨੂੰ ਪਤਾ ਨਹੀਂ ਭਾਈ, ਪਤਾ ਨਹੀਂ ਮੇਰੇ ਨਜ਼ਰੇ ਲੱਗ ਗਈ, ਮੇਰੇ ਨਹੀਂ ਨਿਕਲੀ ਹੈਗੀ ਬਾਈ।
ਸਾਰੇ ਦਾਣੇ ਨਿਕਲੇ ਹੋਏ ਆ।
ਮੈਂ ਚੈੱਕ ਕਰ ਲਈ, ਤੈਨੂੰ ਹੁਣ ਵੀ ਦਿਖਾ ਦਿੰਦਾ।
ਚੈੱਕ ਕਰ ਲਈ, ਪੱਕੀ ਗੱਲ ਆ।
ਹਾਂ ਚੱਲ ਡੈਮੋ ਦੇਖ ਲੈ ਭਾਈ।
ਚੱਲ ਦੇਖੀਏ, ਚੱਲ ਡੈਮੋ ਦੇ ਦੇ ਤੇਰਾ।
ਚੱਲ ਆਏ ਕਰ, ਮੇਰੇ ਵਾਲੀ ਵੀ ਦੇਖ ਲੈ, ਤੇਰੇ ਵਾਲੀ ਵੀ ਦੇਖ ਲੈ, ਫਰਕ ਲੱਗ ਜੂਗਾ ਪਤਾ।
ਚੱਲ ਆ ਜਾ, ਚੱਲ ਆ ਜਾ, ਲੱਗ ਜਾ।
ਨਾਲੇ ਤਾਂ ਮੇਰੇ ਤੇ 12ਵੀਂ ਵੀ ਹੋਈ ਹੈ ਦੱਬੀ।
ਹਾਂ ਚੱਲ, ਤੇ ਬਾਅਦ ਚ ਦੱਬੀ ਆ ਮੈਂ।
ਆਇਆ ਚੱਲ ਫਿਰ, ਪਤਾ ਨਹੀਂ ਕਿਆ ਚੱਕਰ ਹੈ।
ਚੱਲ ਆ ਜਾ, ਆ ਜਾ ਤੈਨੂੰ ਦੱਸ।
ਨਹੀਂ ਤਾਂ ਫਿਰ ਧੁੱਪਾਂ ਮਾ ਦਿਖਾ ਦੇ ਮੇਰੇ ਕੋਲ। ਚੱਲ ਚੱਲ। ਲਓ ਜੀ ਬਾਈ, ਪਹੁੰਚ ਗਏ ਪਨੀਰ ਕੋਲ। ਪੂਰੇ ਇਧਰਲੀ ਸਾਈਡ ਵਾਟਾ ਲਾ ਹੁਣ।
ਆ ਧੁੱਪਾਂ ਕਹਿੰਦੀ ਹੈ, ਧੁੱਪਾਂ ਕਹਿੰਦੀ
ਹੈਂ ਇੱਧਰ ਇੱਧਰ ਮੂਰੇ ਟੱਕ ਲਾਇਆ ਪਾ।
ਤੇ ਤਾਂ ਲੁਕੋਈ ਵੀ ਹੋਰ, ਲੁਕੋਈ ਵੀ ਬਹੁਤ।
ਹਾਂ ਆਰੇ ਉੱਕਣਾ ਹੀ ਪਿਆ ਨਾ।
ਉਹ ਨਾ ਯਾਰ ਵਿੱਚ ਫੁੱਟਿਆ ਹੀ ਉਹ ਦੇਖ ਯਾਰ, ਫੁੱਟਿਆ ਹੋਣੀ ਰਾਤ ਰਾਤ ਕਿੰਨੀ ਕਾ ਇਹ।
ਇੰਨੀ ਤਾਂ ਨਹੀਂ ਫੁੱਟੀ ਤੇਰੇ ਯਾਰ।
ਲੈ ਆ ਦੇਖ, ਆ ਫੁੱਟਣ ਲੱਗ ਗਈ ਇਹਦੇ।
ਹੂੰ ਆ ਬਹੁਤ ਘੱਟ ਹੈ।
ਆਹ ਦੇਖ ਤਾਂ ਯਾਰ, ਸਾਰੇ ਤਾਂ ਹੁਣ ਨੱਸ ਦਾ ਫੁੱਲ ਗਈਆਂ ਇਹਨਾਂ ਦੀਆਂ। ਲੈ
ਦੂਆ ਖੰਜਾ ਪੱਟ ਕੇ ਦੇਖੀ।
ਇਹ ਧੁੱਪਾਂ 'ਚ ਤਾਂ
ਹਾਂ ਆਹੋ, ਇਹ ਵੀ ਫਰਕ ਆ ਸਾਈਡ ਧੁੱਪਾਂ ਦੀ
ਇੱਧਰ ਹੀ ਸਾਈਡ ਘੱਟ ਆ ਤੇਰੀ, ਇੱਧਰ ਹੀ ਸਾਈਡ ਘੱਟ ਆ,
ਹਨਾ। ਪੱਟ ਕੇ ਦੇਖਤਾ ਹੇਠ ਤੱਕ। ਹਾਂ ਫੇਰ
ਇੱਧਰ ਹੀ ਸਾਈਡ ਘੱਟ ਆ ਤੇਰੀ। ਉਹ ਭਿਉਂਈ ਵੀ ਉਹ ਬਹੁਤ ਉਹਦੇ ਨਾਲ।
ਹਾਂ ਕਿਆ ਕਰੀਏ ਹੁਣ?
ਧੁੱਪਾਂ 'ਚ ਰੱਖ ਲਾ।
ਧੁੱਪਾਂ ਹੁਣ ਕਦੇ ਕੋਠੇ 'ਤੇ ਰੱਖੀ
ਇਹ ਬੰਦੇ ਬਣਾ ਕੇ ਸੀ ਉੱਧਰ ਨੂੰ ਕਦੇ ਉੱਧਰ ਨੂੰ, ਤੂੰ ਤਾਂ ਸੀਨੇ ਕਰਦੇ ਆ।
ਜਾਂ ਮੁਰਦਾ ਹੁੰਦਾ ਹੈ।
ਹਾਂ ਇਹ ਸਾਲੇ ਜਵਾਨੇ ਤੇ ਚੜਾਵੇ ਕਹਿੰਦਾ।
ਤੇਰੇ ਵਾਲੀ ਵੀ ਦੇਖ ਕੇ ਆਉਣੀ ਹੈ।
ਚੱਲ ਤੈਨੂੰ ਦਿਖਾਵਾਂ।
ਪੂਰੀ ਕਿਆ ਦੇਖਦਾ?
ਤਾਂ ਪਨੀਰ ਦਾ ਵੀ ਹਾਲ ਬਹੁਤ ਮਾੜਾ ਕਰਿਆ ਪਿਆ।
ਹਾਂ।
ਕਦੇ ਉਹਨੂੰ ਦਰੀ 'ਚ ਲੁਕਾਉਂਦੇ ਆ, ਕਦੇ ਉਹਨੂੰ ਵਿਛਾਉਣੇ 'ਚ ਲੁਕਾਉਂਦੇ ਆ।
ਹਾਂ,
ਆ ਹੁਣ ਵਿਛਾਉਣਾ ਦੇ ਦੋ ਕਹਿੰਦੇ ਨੇ।
ਜਗ੍ਹਾ ਕਿੰਨੇ ਕ ਬਦਲਦੀ ਆ।
ਮੁੜਦੇ ਮਾੜਾ ਕਦੇ ਗੁੰਜਾ ਉੱਧਰ ਲਾ, ਕਦੇ ਇੱਧਰ ਲਾ।
ਤੇਰੀ ਗੱਲ ਸੁਣ, ਦੇਖ ਇੱਧਰ, ਕੱਲ ਉਹ ਉੱਥੇ ਦੀ, ਸ਼ਾਮ ਨੂੰ ਉਹ ਫਰਸ਼ 'ਤੇ ਚਲੇ ਗਈ, ਸਵੇਰੇ ਇੱਥੇ ਆ ਗਈ ਜਾਂ ਹੁਣ ਇੱਧਰ ਆ ਗਈ।
ਇਹ ਤਾਂ ਹੀ ਤੈਨੂੰ ਦੱਸਿਆ ਲੈ ਹੁਣ ਇਹਨੂੰ ਬਾਈ ਆ ਵਿਛਾਉਣੇ ਨਾਲ ਲੁਕਾਉਣ ਲੱਗੇ ਲੈ। ਸੀਨ ਤਾਂ ਦੇਖੋ ਕਿੰਨੇ ਕਰਦੇ ਆ ਇਹ।
ਹਾਂ। ਆ ਬਾਈ ਲਾਸਟ ਸੀਨ ਆ, ਹੁਣ ਕੱਲ ਨੂੰ ਪਤਾ ਲੱਗ ਜੂਗਾ। ਹੁਣ ਪਾਣੀ ਨਾ ਪਾਈਏ ਇਹਦੇ ਪਰ, ਪਾਣੀ ਨਾ ਪਾਈਏ, ਜਿੰਨਾ ਹੈਗਾ ਉਨਾ ਹੀ ਠੀਕ ਆ।
ਕੱਲ੍ਹ ਨੂੰ ਤਾਂ ਇਹਨੇ ਜੰਮਿਆ ਹੋਣਾ। ਪਾਣੀ ਨਾ ਪਾਈ ਇਹਦੇ ਕੋਲ ਜ਼ਿਆਦਾ। ਹਾਂ, ਜ਼ਿਆਦਾ ਪਾਣੀ ਵੀ ਖਰਾਬ ਕਰਦਾ ਜੇ ਆਪਾਂ ਕਹਿੰਦੇ ਪਾਣੀ ਪਾਓ।
ਹੁਣ ਨਹੀਂ ਪਾਣੀ ਪਾਉਣਾ ਬਾਈ, ਉਹ ਕਾਰਨ ਵੀ ਹੋ ਸਕਦਾ ਵੀ ਇਹਦੀ ਚੱਕ ਥਲ ਜ਼ਿਆਦਾ ਹੋ ਗਈ।
ਮੈਂ ਤਾਂ ਹੈਰਾਨ ਆ, ਦੇਖੋ ਜੀ।
ਤੁਸੀਂ ਅੱਧੇ ਕੱਪੜੇ ਗੰਦੇ ਕਰ ਲਏ ਕਿ।
ਦੇਖ, ਪਹਿਲਾਂ ਗੁੰਜਾ ਉਹ ਮੰਨਿਆ, ਮੈਂ ਕਢਾ ਕੇ ਗੱਲ ਉੱਥੇ ਰੱਖ ਗਿਆ ਤਾ, ਮੈਂ ਕਿਹਾ ਧੁੱਪਾਂ 'ਚ ਰਹਿਣ ਦੇ, ਧੁੱਪਾਂ 'ਚ ਜ਼ਿਆਦਾ ਫੋਨ ਆ।
ਹਾਂ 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 ਹਾਂ।
ਫਿਰ ਉਹ ਉੱਥੇ ਲਾਤੀ, ਫਿਰ ਕਹਿੰਦੇ ਮੀਂਹ ਆ ਗਿਆ, ਹੁਣ ਖਿੱਚ ਕੇ ਇੱਧਰ ਕਰਤੀ, ਕਹਿੰਦੇ ਧੁੱਪ ਆਊਗੀ।
ਹੂੰ।
ਸ਼ਾਮ ਹੋ ਗਈ 6 ਵਜੇ ਤੋਂ ਬਾਅਦ, ਮੈਂ ਕਿਹੜੀ ਧੁੱਪ ਆਉਣੀ 7 ਵਜੇ।
ਚੱਲ ਤੇਰੀ ਦੇਖੀ ਹੁਣ।
ਚੱਲ
ਲਓ ਜੀ ਬਾਈ, ਇੱਧਰ ਪੂਰੀ ਬਾਈ ਦੀ ਪਨੀਰੀ ਕੋ ਪਹੁੰਚੇ। ਇਹਨੇ ਤਾਂ ਐ ਰੱਖੀ ਵੀ ਜੀ ਕਹਣਾ ਪਤਾ ਹੀ ਨਹੀਂ ਹੈਗਾ ਸਿਸਟਮ।
ਲੈ ਦੇਖ, ਇੱਥੇ ਹੀ ਪਾਣੀ ਪਾਉਣਾ ਧੁੱਪਾਂ 'ਚ, ਇੱਥੇ ਹੀ ਨਹੀਂ ਰਹਿਣਾ।
ਹਾਂ ਹਾਂ,
ਇਹ ਲੈ ਹੁਣ ਤੇ ਦੇਖ, ਇਹ ਲੈ ਕੁੱਟੇ ਹੀ ਸਾਰੇ, ਦੇਖ ਸਾਰੇ ਚੱਲ ਪਏ।
ਵਾਓ, ਚੱਲ ਪਿਆ ਪੂਰੀ ਤੇਰੇ ਤਾਂ। ਹਾਂ, ਹੇਠ ਤੱਕ।
ਇਹ ਲੈ ਲੈ ਲੈ, ਇਹ ਸਵੇਰੇ ਬੀਜ ਹੋ ਜਾਣੀ ਆ।
ਵਾਓ, ਤੇਰਾ ਵੀ ਮੈਂ ਆਏ ਨਾ, ਮੇਰੀ ਵੀ ਹੋ ਸਕਦੀ ਗੱਲ ਤੱਕ ਆਏ।
ਹਾਂ, ਕੱਲ੍ਹ ਨੂੰ ਹੋ ਜਾਣੀ, ਰਾਤ ਵਿੱਚ ਹੋ ਜਾਣਾ ਉਹਨੇ।
ਹਾਂ, ਅੱਛਾ ਅੱਛਾ, ਤਾਂ ਆਹ ਫਰਸ਼ ਦੇ ਉੱਪਰ ਰੱਖੀ ਵੀ
ਸਿਰਫ ਦੋ ਟਾਈਮ ਪਾਣੀ ਪਾਇਆ ਇਹਦੇ ਪਰ। ਫਰਸ਼ ਉੱਪਰ ਰੱਖੀ ਵੀ ਲੈ, ਕੋਈ ਥੱਲੇ ਇਹਦੇ ਕੁਛ ਨਹੀਂ ਹੈਗਾ ਲੈ।
ਵੀ ਗਰਮੈਸ਼ ਮਿਲੇ।
ਹਾਂ, ਜੰਮਿਆ ਜੀ।
ਜੰਮ ਗਈ ਭਾਈ ਸਾਰੀ ਇਹ। ਪਾਸ ਆ ਤੇਰੀ ਪਨੀਰੀ।
ਇਹ ਨਾਲ ਇੱਕ ਤੇ ਬਾਅਦ ਗੱਡੀ ਦੀ ਦੇਣੀ ਹੋਰ ਕੀ ਆ।
ਆ ਰਾਤ ਦੀ ਹਨੇਰੀ ਦਾ ਅਸਰ ਹੋਇਆ ਪਿਆ।
ਆ ਡੱਕੇ ਇਹਦੇ ਪਰ ਰਾਤ ਦੇ ਆ।